ਪੀਯੂ ਅਥਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਯੂ ਅਥਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਯੂਨੀਵਰਸਿਟੀ ਦਾ ਜਿਹੜਾ ਜਾਤੀਵਾਦੀ ਪ੍ਰਸ਼ਾਸਨ ਹੈ, ਇਹ ਲਗਾਤਾਰ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਆ ਉਹਦੇ ਨਾਲ ਖਿਲਵਾੜ ਕਰ ਰਿਹਾ। ਕਨਸਟੀਟਿਊਸ਼ਨਲ ਵੈਲਿਊਜ਼ ਨੂੰ ਛੱਕੇ ਤੇ ਟੰਗ ਕੇ ਇਹ ਯੂਨੀਵਰਸਿਟੀ ਨੂੰ ਆਪਣੀ ਅਪਰ ਕਾਸਟ ਲੌਬੀ ਬਣਾਉਣਾ ਚਾਹੁੰਦਾ। ਜਦੋਂ ਵਿਦਿਆਰਥੀ ਆਪਣੇ ਹੱਕ ਮੰਗ ਰਹੇ ਨੇ, ਪਛੜੇ ਸਮਾਜ ਤੋਂ, ਦਲਿਤ ਸਮਾਜ ਤੋਂ ਆਪਣਾ ਹੱਕ ਮੰਗਦੇ ਨੇ, ਤਾਂ ਇਹਨਾਂ ਦੇ ਢਿੱਡ ਦੇ ਵਿੱਚ ਪੀੜ ਹੋਣ ਲੱਗ ਜਾਂਦੀ ਆ। ਤਾਂ ਉਹ ਜਿਹੜੀ ਪੀੜ ਆ ਉਹ ਸੈੱਟ ਕਰਨੀ ਵਾਲੀ ਹੈ ਤੇ ਉਹਨੂੰ ਸੈੱਟ ਕਰਨ ਲਈ ਬੈਠੇ ਆ। ਜਿਹੜੀ ਸੈਂਟਰ ਦੀ ਸਰਕਾਰ ਆ ਉਹ ਲਗਾਤਾਰ ਪੰਜਾਬੀਆਂ ਦੇ ਨਾਲ ਤੇ ਪੰਜਾਬ ਦੇ ਨਾਲ ਲਗਾਤਾਰ ਧੱਕਾ ਕਰ ਰਹੀ ਆ ਕਿ ਉਹਨੇ ਚੰਡੀਗੜ੍ਹ ਨੂੰ UT ਬਣਾ ਰੱਖਿਆ, ਤਾਂ ਉਸੇ ਤਹਿਤ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਯੂਨੀਵਰਸਿਟੀ ਦਾ ਰੌਲਾ ਹੀ ਆ ਕਿ ਨਾ ਇੱਥੇ ਸਟੇਟ ਦੇ ਰੂਲ ਲੱਗਦੇ ਨੇ, ਨਾ ਸੈਂਟਰ ਦੇ ਰੂਲ ਲੱਗਦੇ ਨੇ। ਜ਼ਰੂਰੀ ਗੱਲ ਜਿਹੜੀ ਹੈਗੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਉੱਪਰ ਪੰਜਾਬ ਦਾ ਜਿਹੜਾ ਬਣਦਾ ਕਲੇਮ ਆ, ਉਹਦੀ ਗੱਲ ਕਰਨ ਲਈ ਜ਼ਰੂਰੀ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਦਾ 85% ਤੋਂ ਵੱਧ ਕੋਟਾ ਹੋਵੇ ਤੇ ਇਹ ਯੂਨੀਵਰਸਿਟੀ ਸਟੇਟ ਯੂਨੀਵਰਸਿਟੀ ਡਿਕਲੇਅਰ ਹੋਵੇ। ਲੇਕਿਨ ਜਦੋਂ 85% ਕੋਟੇ ਦੀ ਤਾਂ ਦੂਰ ਦੀ ਗੱਲ, ਜੋ ਰਿਜ਼ਰਵੇਸ਼ਨ ਥੋੜ੍ਹੀ ਬਹੁਤੀ ਮਿਲ ਵੀ ਰਹੀ ਆ ਉਹ ਵੀ ਜ਼ੀਰੋ ਕਰ ਰਹੇ। ਕਹਿਣ ਨੂੰ ਫਸਟ ਲੇਡੀ ਵਾਈਸ ਚਾਂਸਲਰ ਬਣੀ ਆ, ਬਟ ਐਡੇ ਵੱਡੇ ਡਿਕਟੋਰੀਅਲ ਜਿਹੜੇ ਮੈਥਡਸ ਨੇ ਉਹ ਯੂਜ਼ ਕੀਤੇ ਜਾ ਰਹੇ ਨੇ। ਇਹ ਇੱਕ ਤਾਨਾਸ਼ਾਹ ਦੀ ਨਿਸ਼ਾਨੀ ਆ। ਵਾਈਸ ਚਾਂਸਲਰ ਵੀ ਆਪਣੇ ਕੰਨ ਖੋਲ੍ਹੇ ਕਿ ਜਿਹੜਾ ਇਹਦਾ ਜਾਤੀਵਾਦੀ ਰਵੱਈਆ ਉਹ ਉਹਨੂੰ ਸੈੱਟ ਕਰੇ, ਪੰਜਾਬ ਯੂਨੀਵਰਸਿਟੀ ਦਾ ਵਿੱਚ ਜਿਹੜਾ ਪੰਜਾਬ ਦਾ ਬਣਦਾ ਹੱਕ ਆ ਉਹ ਰਿਸਟੋਰ ਕਰੇ। ਪੰਜਾਬ ਦੀ ਜਿਹੜੀ ਸਿਵਲ ਸੁਸਾਇਟੀ ਆ, ਐਕਟਰ ਨੇ ਜਾਂ ਜਿਹੜੇ ਯੂਨੀਵਰਸਿਟੀ 'ਚ ਪੜ੍ਹੇ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਪੰਜਾਬ ਯੂਨੀਵਰਸਿਟੀ ਨੂੰ ਪ੍ਰੋਪਰ ਸਟੇਟ ਯੂਨੀਵਰਸਿਟੀ ਬਣਾਉਣ ਵਾਸਤੇ ਇੱਕ ਸੰਘਰਸ਼ ਵਿੱਢਿਆ ਜਾਵੇ। ਅਗਰ ਉਹ ਸੰਘਰਸ਼ ਨਹੀਂ ਵਿੱਢਿਆ ਜਾਂਦਾ ਤਾਂ ਹੀ ਤਾਂ ਇਹ ਜਾਤੀਵਾਦੀ ਪ੍ਰਸ਼ਾਸਨ ਚਾਂਭਲਦਾ। ਇਹਦੀ ਇੰਨੀ ਹਿੰਮਤ ਇਹ ਪ੍ਰਸ਼ਾਸਨ ਦੀ ਇਸ ਕਰਕੇ ਪੈ ਰਹੀ ਹੈ ਕਿਉਂਕਿ ਸਾਡੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਸੁੱਤੇ ਪਏ ਨੇ। ਜਿਹੜੇ ਸਮਾਜ ਦੇ ਵਿੱਚ ਕਹਿੰਦੇ ਨੇ ਕਿ ਜਾਤ ਪਾਤ ਖਤਮ ਹੋਣਾ ਚਾਹੀਦਾ, ਕਿ ਸਭ ਦੀ ਇਕੁਅਲ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਆ, ਤਾਂ ਉਹਨਾਂ ਨੂੰ ਇਸ ਜਾਤ ਪਾਤ ਦੀ ਕੋਡ ਦੇ ਖਿਲਾਫ ਵੀ ਲੜਨਾ ਪਏਗਾ। ਇਹ ਜਿਹੜਾ ਜਾਤੀਵਾਦੀ ਪ੍ਰਸ਼ਾਸਨ ਹੈ ਇਹਦੇ ਖਿਲਾਫ ਵੀ ਉਹਨੂੰ ਆਪਣੀ ਆਵਾਜ਼ ਬੁਲੰਦ ਕਰਨੀ ਪਏਗੀ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਸਮੇਂ-ਸਮੇਂ ਤੇ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਖਿਲਾਫ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤੇ ਜਾਂਦੇ ਨੇ। ਅਜਿਹੇ ਦੇ ਵਿੱਚ ਕਈ ਦਿਨਾਂ ਤੋਂ ਲਗਾਤਾਰ ਇੱਕ ਪ੍ਰਦਰਸ਼ਨ ਹੋਰ ਵਾਈਸ ਚਾਂਸਲਰ ਦੇ ਮੁੱਖ ਦਰਵਾਜ਼ੇ ਦੇ ਬਾਹਰ-ਬਾਹਰ ਕੀਤਾ ਜਾ ਰਿਹਾ। ਇਸੇ ਨੂੰ ਲੈ ਕੇ ਸੰਦੀਪ ਜਥੇਬੰਦੀ SFS ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੰਦੀਪ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਆਖਰ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਵਾਈਸ ਚਾਂਸਲਰ ਦੇ ਖਿਲਾਫ ਜਾਂ ਯੂਨੀਵਰਸਿਟੀ ਪ੍ਰਸ਼ਾਸਨ ਦੇ ਖਿਲਾਫ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਮਤਲਬ ਪੰਜਾਬ ਯੂਨੀਵਰਸਿਟੀ ਨੇ 102 ਪੋਸਟਾਂ ਕੱਢੀਆਂ ਸੀਗੀਆਂ ਤਿੰਨ ਐਡਵਰਟਾਈਜ਼ਮੈਂਟ ਦੇ ਵਿੱਚ, ਤੇ ਉਹਦੇ ਵਿੱਚ ਜਿਹੜੀ BC OBC reservation ਆ ਉਹ 0% ਹੈ।
ਮਤਲਬ ਜਿਹੜਾ ਕਿ ਕਨਸਟੀਟਿਊਸ਼ਨਲ ਮੈਂਡੇਟ ਹੈ, ਉਹਨੂੰ ਦਰਕਿਨਾਰ ਕਰਦੇ ਹੋਏ ਪੰਜਾਬ ਯੂਨੀਵਰਸਿਟੀ ਦਾ ਪ੍ਰਸ਼ਾਸਨ ਭਰਤੀਆਂ ਕਰ ਰਿਹਾ। ਤਾਂ ਉਹਨੂੰ ਲੈ ਕੇ ਅਸੀਂ 4 ਅਪ੍ਰੈਲ ਤੋਂ ਐਸਐਫਐਸ ਵੱਲੋਂ ਇੱਥੇ ਧਰਨਾ ਦਿੱਤਾ ਤੇ ਲਗਾਤਾਰ ਦਿਨ ਰਾਤ ਦਾ ਇਹ ਧਰਨਾ ਦੇ ਰਹੇ ਹਾਂ। ਸਾਡੀ ਮੰਗ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਅਜਿਹੀ ਰਿਜ਼ਰਵੇਸ਼ਨ ਪਾਲਿਸੀ ਲਾਗੂ ਕੀਤੀ ਜਾਵੇ ਜਿਹਦੇ ਵਿੱਚ ਪੰਜਾਬ ਦੇ ਦਬੇ ਕੁਚਲੇ ਤੇ ਪੰਜਾਬ ਦੇ ਜਿਹੜੇ ਪਿਛੜੇ ਵਰਗ ਨੇ, ਉਹਨਾਂ ਦੀਆਂ ਮੰਗਾਂ ਮੁਤਾਬਕ, ਉਹਨਾਂ ਦੀ ਡੈਮੋਗ੍ਰਾਫੀ ਦੇ ਮੁਤਾਬਕ ਪੰਜਾਬ ਯੂਨੀਵਰਸਿਟੀ ਦੀ ਵਿੱਚ ਰਿਜ਼ਰਵੇਸ਼ਨ ਪਾਲਿਸੀ ਲਾਗੂ ਕੀਤੀ ਜਾਵੇ। ਲੇਕਿਨ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਪ੍ਰਸ਼ਾਸਨ ਹੈ, ਉਹ ਬਹੁਤ ਜਾਤੀਵਾਦੀ ਤਰੀਕੇ ਦੇ ਨਾਲ, ਮਤਲਬ ਜਿਹੜੀ ਪੰਜਾਬ ਯੂਨੀਵਰਸਿਟੀ ਰਿਜ਼ਰਵੇਸ਼ਨ ਪਾਲਿਸੀ ਲਾਗੂ ਕਰਦਾ, ਉਹ ਸੈਂਟਰ ਅਤੇ ਸਟੇਟ ਦੇ ਵਿੱਚ ਜਿਹੜੀ ਘੱਟ ਹੈ ਉਹ ਲਾਗੂ ਕਰਦਾ ਤੇ BC OBC ਦੇ ਇਸ਼ੂ ਦੇ ਵਿੱਚ ਉਹ 0% ਕਰ ਰਿਹਾ ਰਿਕਰੂਟਮੈਂਟ ਦੇ ਵਿੱਚ। ਤਾਂ ਇਹ ਬਹੁਤ ਬੜਾ ਜਾਤੀਵਾਦੀ ਪ੍ਰਸ਼ਾਸਨ ਹੈ ਤੇ ਜਦੋਂ ਅਸੀਂ ਆਪਣੀਆਂ ਜਾਇਜ਼ ਮੰਗਾਂ ਬਹੁਤ ਪੀਸਫੁਲ ਤਰੀਕੇ ਦੇ ਨਾਲ ਮੰਗਦੇ ਹਾਂ, ਤਾਂ ਇਹੀ ਪ੍ਰਸ਼ਾਸਨ ਚੰਡੀਗੜ੍ਹ ਪੁਲਿਸ ਨੂੰ ਤੇ ਪੀਯੂ ਸਿਕਿਉਰਿਟੀ ਨੂੰ ਬੁਲਾ ਕੇ ਸਾਨੂੰ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰਦਾ। ਬਟ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਬਿਲਕੁਲ ਸਾਫ਼ ਕਰਨਾ ਚਾਹੁੰਦੇ ਹਾਂ ਕਿ ਇਹ ਪੰਜਾਬ ਯੂਨੀਵਰਸਿਟੀ ਸਾਡੀ ਹੈ ਤੇ ਪੰਜਾਬ ਯੂਨੀਵਰਸਿਟੀ ਦਾ ਵਿਦਿਆਰਥੀ ਨਾ ਪੁਲਿਸ ਤੋਂ ਡਰਦਾ, ਨਾ ਵਾਈਸ ਚਾਂਸਲਰ ਤੋਂ ਡਰਦਾ। ਲਗਾਤਾਰ ਆਪਣੇ ਹੱਕਾਂ ਲਈ ਡਟੇ ਹਾਂ ਤੇ ਰਿਜ਼ਰਵੇਸ਼ਨ ਪਾਲਿਸੀ ਪ੍ਰੋਪਰ ਰੂਪ ਦੇ ਵਿੱਚ ਲਾਗੂ ਕਰਵਾਈ ਜਾਏਗੀ। ਮਤਲਬ ਇਹ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਜਾਤੀਵਾਦੀ ਪ੍ਰਸ਼ਾਸਨ ਹੈ, ਇਹ ਲਗਾਤਾਰ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਆ ਉਹਦੇ ਨਾਲ ਖਿਲਵਾੜ ਕਰ ਰਿਹਾ। ਕਨਸਟੀਟਿਊਸ਼ਨਲ ਵੈਲਿਊਜ਼ ਨੂੰ ਛੱਕੇ ਤੇ ਟੰਗ ਕੇ ਇਹ ਯੂਨੀਵਰਸਿਟੀ ਨੂੰ ਆਪਣੀ ਅਪਰ ਕਾਸਟ ਲੌਬੀ ਬਣਾਉਣਾ ਚਾਹੁੰਦਾ। ਤਾਂ ਸਾਡੀ ਚੇਤਾਵਨੀ ਵੀ ਆ ਕਿ ਪੰਜਾਬ ਯੂਨੀਵਰਸਿਟੀ ਦਾ ਪ੍ਰਸ਼ਾਸਨ ਇਹ ਪੀਯੂ ਨੂੰ ਮੋਰ ਇਗਲੀਟੇਰੀਅਨ, ਮੋਰ ਰਿਪਰੈਜ਼ੈਂਟੇਟਿਵ ਤੇ ਮੋਰ ਪ੍ਰੋਗਰੈਸਿਵ ਬਣਾਉਣਾ ਚਾਹੁੰਦਾ।
ਪ੍ਰਸ਼ਾਸਨ ਦਾ ਤੇ ਵਿਦਿਆਰਥੀ ਦਾ ਨਾਤਾ ਬਹੁਤ ਗੂੜ੍ਹਾ ਹੁੰਦਾ ਹੈ। ਕੀ ਲੱਗਦਾ ਕਿ ਫਿਰ ਆਖਰ ਇਸ ਤਰੀਕੇ ਦੇ ਨਾਲ ਵਾਪਰ ਕਿਉਂ ਰਿਹਾ ਹੈ? ਕਦੇ ਪ੍ਰਸ਼ਾਸਨ ਦੇ ਨਾਲ ਬੈਠ ਕੇ ਟੇਬਲ ਟਾਕ ਨਹੀਂ ਹੁੰਦਾ ਤੁਹਾਡਾ?
ਟੇਬਲ ਟਾਕ ਹੁੰਦਾ, ਬਟ ਇਹ ਅਸਲ ਦੇ ਵਿੱਚ ਟੇਬਲ ਟਾਕ ਦੇ ਵਿੱਚ ਇਹਨਾਂ ਨੇ ਦੋ ਤਿੰਨ ਕਮੇਟੀਆਂ ਬਣਾਈਆਂ। ਹੁਣ ਕਮੇਟੀਆਂ ਵੀ ਬਹੁਤ ਚਲਾਕੀ ਦੇ ਨਾਲ ਕਿ ਇਸ਼ੂ ਨੂੰ ਡਾਇਵਰਟ ਕਰਨ ਦੇ ਲਈ ਤਿੰਨ ਕਮੇਟੀਆਂ ਬਣਾਤੀਆਂ। ਅਗਰ ਤੁਸੀਂ ਰਿਜ਼ਰਵੇਸ਼ਨ ਪਾਲਿਸੀ ਬਣਾਉਣੀ ਹੈ ਤਾਂ ਇੱਕੋ ਪਾਲਿਸੀ ਲਾਗੂ ਹੋਏਗੀ ਪੰਜਾਬ ਯੂਨੀਵਰਸਿਟੀ ਦੇ ਵਿੱਚ, ਤਿੰਨ ਕਮੇਟੀਆਂ ਬਣਾਉਣ ਦਾ ਕੀ ਮਸਲਾ? ਉਹ ਅਸਲ ਦੇ ਵਿੱਚ ਤਿੰਨੇ ਕਮੇਟੀਆਂ ਕੰਟਰਾਡਿਕਟਰੀ ਆਪਣੇ ਵਿਊਜ਼ ਦੇਣਗੀਆਂ, ਮਸਲੇ ਨੂੰ ਉਲਝਾਇਆ ਜਾਏਗਾ, ਸੈਂਟਰ ਤੇ ਸਟੇਟ ਦੀ ਡਿਬੇਟ ਬਣਾਈ ਜਾਏਗੀ। ਤਾਂ ਉਹ ਬਹੁਤ ਜਿਹੜਾ ਇੱਕ ਆਪਾਂ ਤੁਸੀਂ ਸੁਣਦੇ ਹੋਵੋਗੇ ਕਿ ਇੰਡੀਆ ਲੈਵਲ ਤੇ ਜਿਹੜਾ ਇੱਕ ਵਰਡ ਯੂਜ਼ ਹੁੰਦਾ ਕਿ ਇਹ ਇੰਸਟੀਟਿਊਸ਼ਨਲ ਕਾਸਟਿਜ਼ਮ ਹੈ, ਕਿ ਜਿਹੜਾ ਇੰਸਟੀਟਿਊਸ਼ਨ ਆ, ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇ ਵਿੱਚ ਜਿਹੜਾ ਕਾਸਟਿਜ਼ਮ ਕਿਵੇਂ ਆਪਰੇਟ ਕਰਦਾ, ਉਹ ਐਵੇਂ ਆਪਰੇਟ ਕਰਦਾ। ਜਦੋਂ ਵਿਦਿਆਰਥੀ ਆਪਣੇ ਹੱਕ ਮੰਗ ਰਹੇ ਨੇ, ਪਛੜੇ ਸਮਾਜ ਤੋਂ, ਦਲਿਤ ਸਮਾਜ ਤੋਂ ਆਪਣਾ ਹੱਕ ਮੰਗਦੇ ਨੇ, ਤਾਂ ਇਹਨਾਂ ਦੇ ਢਿੱਡ ਦੇ ਵਿੱਚ ਪੀੜ ਹੋਣ ਲੱਗ ਜਾਂਦੀ ਆ। ਤਾਂ ਉਹ ਜਿਹੜੀ ਪੀੜ ਆ ਉਹ ਸੈੱਟ ਕਰਨ ਵਾਲੀ ਹੈ ਤੇ ਉਹਨੂੰ ਸੈੱਟ ਕਰਨ ਲਈ ਬੈਠੇ ਆ ਇੱਥੇ।
ਜਿਹੜੀ ਇਹ ਜ਼ਿਆਦਤੀ ਤੁਸੀਂ ਮੰਨਦੇ ਹੋ ਕਿ ਹੋ ਰਹੀ ਹੈ, ਇਹ ਇਕੱਲੀ SC, BC, OBC, ਜਿਹੜਾ ਪੰਜਾਬ, ਹਰਿਆਣਾ, ਹਿਮਾਚਲ ਦਾ ਵੀ ਹੈ, ਇਸ ਯੂਨੀਵਰਸਿਟੀ ਦੇ ਵਿੱਚ ਇਕੱਲੇ ਪੰਜਾਬ ਵਾਲਿਆਂ ਦੇ ਨਾਲ ਹੀ ਹੋ ਰਹੀ ਹੈ?
ਨਹੀਂ, ਅਸਲ ਦੇ ਵਿੱਚ ਜਿਹੜਾ ਇਹ ਸਵਾਲ ਵੱਡਾ ਸਵਾਲ ਆ ਤੁਹਾਡਾ ਕਿ ਅਸਲ ਦੇ ਵਿੱਚ ਜਿਹੜੀ ਹਿਸਟੋਰੀਕਲੀ ਜਿਹੜਾ ਚੰਡੀਗੜ੍ਹ ਸ਼ਹਿਰ ਬਣਿਆ, ਚੰਡੀਗੜ੍ਹ ਸ਼ਹਿਰ ਪੰਜਾਬ ਦੇ ਕਾਫੀ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਸ਼ਹਿਰ ਆ। ਤਾਂ ਇਤਿਹਾਸਕ ਤੌਰ ਤੇ ਜਿਹੜਾ ਪੰਜਾਬ ਯੂਨੀਵਰਸਿਟੀ ਜਾਂ ਚੰਡੀਗੜ੍ਹ ਆ, ਉਹ ਪੰਜਾਬ ਨੂੰ ਬਿਲੋਂਗ ਕਰਦਾ, ਠੀਕ ਹੈ। ਬਟ ਪੰਜਾਬ ਜਿਹੜੀ ਸੈਂਟਰ ਦੀ ਸਰਕਾਰ ਆ, ਉਹ ਲਗਾਤਾਰ ਪੰਜਾਬੀਆਂ ਦੇ ਨਾਲ ਤੇ ਪੰਜਾਬ ਦੇ ਨਾਲ ਲਗਾਤਾਰ ਧੱਕਾ ਕਰ ਰਹੀ ਆ ਕਿ ਉਹਨੇ ਚੰਡੀਗੜ੍ਹ ਨੂੰ ਸੈਂਟ UT ਬਣਾ ਰੱਖਿਆ, ਤਾਂ ਉਸੇ ਤਹਿਤ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਯੂਨੀਵਰਸਿਟੀ ਦਾ ਰੌਲਾ ਹੀ ਆ ਕਿ ਨਾ ਇੱਥੇ ਸਟੇਟ ਦੇ ਰੂਲ ਲੱਗਦੇ ਨਾ ਸੈਂਟਰ ਦੇ ਰੂਲ ਲੱਗਦੇ ਨੇ। ਤਾਂ ਉਹ ਉਹਦੇ ਵਿੱਚ ਜਦੋਂ ਇਹਨਾਂ ਦਾ ਦਿਲ ਕਰਦਾ ਤਾਂ ਇਹ ਘੱਟ ਵਾਲੀ ਰਿਜ਼ਰਵੇਸ਼ਨ ਪਾਲਿਸੀ ਲਾਗੂ ਕਰਦੇ ਨੇ। ਤਾਂ ਹੁਣ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਚਾਹੇ ਪੰਜਾਬ ਵਾਲੀ ਉਹ ਲਾਗੂ ਕਰ ਦੇਣ, ਚਾਹੇ ਸੈਂਟਰ ਵਾਲੀ ਲਾਗੂ ਕਰਨ, ਉਹ ਦੋਨਾਂ ਦੇ ਵਿੱਚੋਂ ਸਟੂਡੈਂਟ ਫੇਰ ਵੀ ਪੂਰੇ ਇੰਡੀਆ ਤੋਂ ਹੀ ਆਏਗਾ। ਤਾਂ ਇਸ ਲਈ ਉਹ ਜ਼ਰੂਰੀ ਗੱਲ ਜਿਹੜੀ ਹੈਗੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਉੱਪਰ ਪੰਜਾਬ ਦਾ ਜਿਹੜਾ ਬਣਦਾ ਕਲੇਮ ਆ, ਉਹਦੀ ਗੱਲ ਕਰਨ ਲਈ ਜ਼ਰੂਰੀ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਪੰਜਾਬ ਦਾ 85% ਤੋਂ ਵੱਧ ਕੋਟਾ ਹੋਵੇ ਤੇ ਇਹ ਯੂਨੀਵਰਸਿਟੀ ਸਟੇਟ ਯੂਨੀਵਰਸਿਟੀ ਡਿਕਲੇਅਰ ਹੋਵੇ, ਤਾਂ ਇਹ ਫੌਰੀ ਤੌਰ ਤੇ ਇਹ ਗੱਲ ਹੱਲ ਹੋਣੀ ਚਾਹੀਦੀ ਆ। ਲੇਕਿਨ ਜਦੋਂ 85% ਕੋਟੇ ਦੀ ਤਾਂ ਦੂਰ ਦੀ ਗੱਲ, ਜੋ ਰਿਜ਼ਰਵੇਸ਼ਨ ਥੋੜ੍ਹੀ ਬਹੁਤੀ ਮਿਲ ਵੀ ਰਹੀ ਆ ਉਹ ਵੀ ਜ਼ੀਰੋ ਕਰ ਰਹੇ ਨੇ। ਤਾਂ ਇਹ ਇੱਕ ਸਾਡੇ ਸਾਹਮਣੇ ਇੱਕ ਵੱਡਾ ਸੰਕਟ ਆ ਕਿ ਅੱਜ ਜਦੋਂ ਜ਼ੀਰੋ OBC ਰਿਜ਼ਰਵੇਸ਼ਨ ਦੀ ਗੱਲ ਚੱਕੀ ਜਾ ਰਹੀ ਆ, ਤੁਹਾਡੇ ਸਾਹਮਣੇ ਚੰਡੀਗੜ੍ਹ ਪੁਲਿਸ ਕਿਵੇਂ ਸਾਨੂੰ ਕੁੱਟਣ ਮਾਰਨ ਤੇ ਸਾਨੂੰ ਸਾਡੇ ਵਿਦਿਆਰਥੀ ਚੱਕ ਕੇ ਲੈ ਗਏ ਨੇ। ਤਾਂ ਇਹ ਸ਼ਰਮਨਾਕ ਵਰਤਾਰਾ ਪੰਜਾਬ ਯੂਨੀਵਰਸਿਟੀ ਵਾਈਸ ਚਾਂਸਲਰ ਦਾ। ਕਹਿਣ ਨੂੰ ਫਸਟ ਲੇਡੀ ਵਾਈਸ ਚਾਂਸਲਰ ਬਣੀ ਆ, ਬਟ ਐਡੇ ਵੱਡੇ ਡਿਕਟੋਰੀਅਲ ਜਿਹੜੇ ਮੈਥਡਸ ਨੇ ਉਹ ਯੂਜ਼ ਕੀਤੇ ਜਾ ਰਹੇ ਨੇ। ਇਹ ਇੱਕ ਤਾਨਾਸ਼ਾਹ ਦੀ ਨਿਸ਼ਾਨੀ ਆ। ਮਤਲਬ ਤੁਹਾਡੇ ਚੈਨਲ ਰਾਹੀਂ ਅਸੀਂ ਸਾਫ਼ ਕਰਨਾ ਚਾਹੁੰਦੇ ਹਾਂ, ਇਸ ਤੋਂ ਪਹਿਲਾਂ ਇੱਕ ਹੋਰ ਤਾਨਾਸ਼ਾਹ ਆਇਆ ਸੀ ਰਾਜਕੁਮਾਰ, ਸਿਰੇ ਦਾ ਕਰਪਟ ਬੰਦਾ, ਝੂਠਾ ਬੰਦਾ, ਤੇ ਉਹ ਇੱਥੇ ਆ ਕੇ ਆਪਣੀ ਗੁੰਡਾਗਰਦੀ ਕਰਦਾ ਰਿਹਾ। ਤੁਹਾਡੇ ਪਿੱਛੇ ਸਿਕਿਉਰਿਟੀ ਗਾਰਡ ਖੜੇ ਨੇ, ਇਹ ਸਿਕਿਉਰਿਟੀ ਗਾਰਡਾਂ ਨਾਲ ਵੀ ਧੱਕਾ ਕਰਦਾ ਸੀਗਾ ਤੇ ਉਹਨੂੰ ਵੀ ਅਸੀਂ ਇੱਥੇ ਪ੍ਰੋਟੈਸਟ ਕਰਕੇ ਆਪਣੀ ਯੂਨਿਟੀ ਦੇ ਦਮ ਤੇ ਭਜਾਇਆ ਸੀ। ਤਾਂ ਵਾਈਸ ਚਾਂਸਲਰ ਵੀ ਆਪਣੇ ਕੰਨ ਖੋਲ੍ਹ ਲਏ ਕਿ ਜਿਹੜਾ ਇਹਦਾ ਜਾਤੀਵਾਦੀ ਰਵੱਈਆ ਉਹ ਉਹਨੂੰ ਸੈੱਟ ਕਰੇ, ਪੰਜਾਬ ਯੂਨੀਵਰਸਿਟੀ ਦਾ ਵਿੱਚ ਜਿਹੜਾ ਪੰਜਾਬ ਦਾ ਬਣਦਾ ਹੱਕ ਆ ਉਹ ਰਿਸਟੋਰ ਕਰੇ, ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਇਹੋ ਜਿਹੀ ਬਣਾਵੇ ਜਿਹਦੇ ਵਿੱਚ ਮਿਨੀਮਮ ਨਾ ਹੋਵੇ, ਮੈਕਸੀਮਮ ਰਿਜ਼ਰਵੇਸ਼ਨ ਹੋਵੇ।
ਜਿਹੜੇ ਕੋਟੇ ਨੂੰ ਲੈ ਕੇ ਤੁਸੀਂ ਵੱਡੇ ਸਵਾਲ ਖੜੇ ਕੀਤੇ ਆ, ਤਾਂ ਯੂਨੀਵਰਸਿਟੀ ਦੀ ਦੇਣ ਬਹੁਤ ਸਾਰੇ ਲੀਡਰਾਂ ਨੂੰ ਰਹੀ ਹੈ, ਪੰਜਾਬੀ ਸਿੰਗਰਾਂ ਨੂੰ ਰਹੀ ਹੈ, ਅਦਾਕਾਰਾਂ ਨੂੰ ਰਹੀ ਹੈ। ਫਿਰ ਕੀ ਲੱਗਦਾ ਕਿ ਸਵਾਲ ਬਹੁਤ ਵੱਡੇ ਨੇ, ਮਸਲੇ ਬਹੁਤ ਵੱਡੇ ਨੇ, ਫਿਰ ਉਹਨਾਂ ਦੇ ਵੱਲੋਂ ਕਿਉਂ ਨਹੀਂ ਹਾਂ ਦਾ ਨਾਅਰਾ ਮਾਰਿਆ ਜਾ ਰਿਹਾ?
ਮਤਲਬ ਇਹ ਤਰਾਸਦੀ ਆ ਕਿ ਪੰਜਾਬ ਯੂਨੀਵਰਸਿਟੀ ਦੀ ਜਦੋਂ ਗੱਲ ਆਉਂਦੀ ਆ ਤਾਂ ਪੰਜਾਬ ਸਰਕਾਰ ਜਿਹੜੀ ਹੈਗੀ ਆ, ਜਿਹਦੀ ਜ਼ਿੰਮੇਵਾਰੀ ਬਣਦੀ ਆ, ਤੇ ਨਾ ਤਾਂ ਉਹ ਇੱਥੇ ਫੰਡ ਦਿੰਦੀ ਆ ਤੇ ਨਾ ਹੀ ਯੂਨੀਵਰਸਿਟੀ ਨੂੰ ਕਲੇਮ ਕਰਦੀ ਆ। ਮਤਲਬ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਦੇ ਕੋਲ ਵੀ ਇੱਕ ਆਰਗੂਮੈਂਟ ਰਹਿੰਦਾ ਨਾ ਕਿ ਪੰਜਾਬ ਫੰਡ ਹੀ ਨਹੀਂ ਦਿੰਦਾ। ਮਤਲਬ ਭਗਵੰਤ ਮਾਨ ਸਰਕਾਰ ਨੂੰ ਇਹ ਸਵਾਲ ਕਰਨਾ ਬਣਦਾ ਕਿ ਜੇ ਤੁਸੀਂ ਕਹਿੰਦੇ ਹੋ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ ਤਾਂ ਕਲੇਮ ਕਰੋ ਇਹਨੂੰ, ਤੁਸੀਂ ਫੰਡ ਕਿਉਂ ਨਹੀਂ ਦੇ ਰਹੇ? ਤੁਸੀਂ ਫੰਡ ਦਿਓ, ਕਲੇਮ ਕਰੋ ਤੇ ਪੰਜਾਬ ਦੀ ਜਿਹੜੀ ਸਿਵਲ ਸੁਸਾਇਟੀ ਆ, ਐਕਟਰ ਨੇ ਜਾਂ ਜਿਹੜੇ ਯੂਨੀਵਰਸਿਟੀ 'ਚ ਪੜ੍ਹੇ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਪੰਜਾਬ ਯੂਨੀਵਰਸਿਟੀ ਨੂੰ ਪ੍ਰੋਪਰ ਸਟੇਟ ਯੂਨੀਵਰਸਿਟੀ ਬਣਾਉਣ ਵਾਸਤੇ ਇੱਕ ਸੰਘਰਸ਼ ਵਿੱਢਿਆ ਜਾਵੇ। ਅਗਰ ਉਹ ਸੰਘਰਸ਼ ਨਹੀਂ ਵਿੱਢਿਆ ਜਾਂਦਾ ਤਾਂ ਹੀ ਤਾਂ ਇਹ ਜਾਤੀਵਾਦੀ ਪ੍ਰਸ਼ਾਸਨ ਚਾਂਭਲਦਾ। ਇਹਦੀ ਇੰਨੀ ਹਿੰਮਤ ਇਹ ਪ੍ਰਸ਼ਾਸਨ ਦੀ ਇਸ ਕਰਕੇ ਪੈ ਰਹੀ ਹੈ ਕਿਉਂਕਿ ਸਾਡੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਸੁੱਤੇ ਪਏ ਨੇ।
ਦਾਅਵੇਦਾਰੀ ਦੇ ਮਸਲੇ ਤੇ ਕਦੇ ਜਿਹੜੀ ਸੱਤਾਧਾਰੀ ਧਿਰ ਹੈ ਪੰਜਾਬ ਸਰਕਾਰ ਦੀ, ਉਹਨਾਂ ਨੂੰ ਕਦੇ ਮਿਲੇ ਨਹੀਂ ਉਹ? ਇਹ ਸਵਾਲ ਨਹੀਂ ਰੱਖੇ ਉਹਨਾਂ ਅੱਗੇ ਕਦੇ?
ਮਤਲਬ ਸਵਾਲ ਤਾਂ ਉਹਨੂੰ ਕਰੀਦਾ ਹੁੰਦਾ ਜਿਹਨੂੰ ਪਤਾ ਨਾ ਹੋਵੇ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ ਐਕਸ ਆਫੀਸ਼ੀਓ ਮੈਂਬਰ ਨੇ ਭਗਵੰਤ ਮਾਨ, ਜਿਹੜਾ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਆ, ਉਹ ਐਕਸ ਆਫੀਸ਼ੀਓ ਮੈਂਬਰ ਨੇ, ਮੀਟਿੰਗਾਂ ਨਹੀਂ ਅਟੈਂਡ ਕਰਨ ਆਉਂਦੇ, ਇੰਨੀ ਉਹਨਾਂ ਦੀ ਸੀਰੀਅਸਨੈਸ ਹੈ।
ਮੈਂ ਇੰਨੀ ਕੁ ਸੀਰੀਅਸਨੈਸ ਹੈ ਕਿ ਮੀਟਿੰਗਾਂ ਹੁੰਦੀਆਂ, ਪੰਜਾਬ ਦੀ ਦਾਅਵੇਦਾਰੀ ਕੋਈ ਗੱਲ ਹੀ ਕਰ ਜੋ ਪੰਜਾਬ ਦੀ ਕਹਿਣ ਨੂੰ ਬਲਵਿੰਦਰ ਕੰਗ ਕਹਿ ਦਿੰਦਾ ਕਿ ਸਾਡੀ ਯੂਨੀਵਰਸਿਟੀ ਆ, ਇਤਿਹਾਸਕ ਦਾਅਵਾ। ਇਤਿਹਾਸਕ ਦਾਅਵਾ ਕਹਿਣ ਨਾਲ ਨਹੀਂ ਹੁੰਦਾ, ਕਰਨ ਨਾਲ ਹੁੰਦਾ। ਤਾਂ ਇਹ ਫਰਜ਼ ਬਣਦਾ ਸਾਰੇ ਪੰਜਾਬੀ ਜਿਹੜੇ ਸਮਾਜ ਦੇ ਲੋਕ ਨੇ ਕਿ ਉਹ ਅਗਰ ਚਾਹੁੰਦੇ ਨੇ ਕਿ ਯੂਨੀਵਰਸਿਟੀ ਸਾਡੀ ਆ ਤਾਂ ਉਹਦੇ ਲਈ ਲੜੋ। ਉਹਦੇ ਲਈ ਤੁਹਾਨੂੰ ਇਹ ਸਟੇਟ ਯੂਨੀਵਰਸਿਟੀ ਦਾ ਸਟੇਟਸ ਦਿਵਾਉਣਾ ਪਏਗਾ, ਚੰਡੀਗੜ੍ਹ ਦੀ ਮੰਗ ਕਰਨੀ ਪਏਗੀ, ਪੰਜਾਬ ਦੇ ਪਾਣੀਆਂ ਦੀ ਮੰਗ ਕਰਨੀ ਪਏਗੀ। ਉਹ ਵੱਡੇ ਸਵਾਲ ਨੇ ਜਿਹੜੇ 80 ਦੇ ਵਿੱਚ ਜਿਹੜਾ ਇਹਨਾਂ ਨੇ ਘੱਲੂਘਾਰਾ ਕੀਤਾ ਜਿਹਨਾਂ ਡਿਮਾਂਡਾਂ ਨੂੰ ਲੈ ਕੇ, ਤਾਂ ਵੱਡੀ ਲੜਾਈ ਆ। ਤਾਂ ਉਹ ਵੱਡੀ ਲੜਾਈ ਦੇ ਵਿੱਚ ਤੁਹਾਡੇ ਚੈਨਲ ਦੇ ਰਾਹੀਂ ਜਿੱਥੇ ਜਿੱਥੇ ਵੀ ਜਿਹੜੇ ਵੀ ਸੁਣ ਰਹੇ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਪੰਜਾਬ ਯੂਨੀਵਰਸਿਟੀ ਜੋ ਧਰਨਾ ਚੱਲ ਰਿਹਾ ਉਹਦੀ ਸਪੋਰਟ ਕੀਤੀ ਜਾਵੇ। ਤੇ ਸਾਡੀ SFS ਵੱਲੋਂ ਮੰਗ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਅਜਿਹੀ ਰਿਜ਼ਰਵੇਸ਼ਨ ਪਾਲਿਸੀ ਲਾਗੂ ਕੀਤੀ ਜਾਵੇ ਜਿਹਦੇ ਵਿੱਚ SC, BC, OBC ਭਾਈਚਾਰੇ ਦੀ ਜਿੰਨੀ ਆਬਾਦੀ ਆ ਉਹਦੇ ਹਿਸਾਬ ਨਾਲ ਰਿਜ਼ਰਵੇਸ਼ਨ ਪਾਲਿਸੀ ਫਰੇਮ ਕੀਤੀ ਜਾਵੇ, ਤਾਂ ਕਿ ਜਿਹੜਾ 70-80 ਸਾਲਾਂ ਤੋਂ ਧੱਕਾ ਕੀਤਾ ਜਾ ਰਿਹਾ ਉਹਨੂੰ ਥੋੜ੍ਹਾ ਬਹੁਤਾ ਐਡਜਸਟ ਕੀਤਾ ਜਾਵੇ ਕਿ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਸਿਸਟਮ ਦੇ ਵਿੱਚ ਹੋ ਸਕੇ।
ਪ੍ਰਸ਼ਾਸਨ ਦੇ ਵੱਲੋਂ ਵਿੱਚ ਪੈ ਕੇ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਦਾ ਦੌਰ ਸ਼ੁਰੂ ਕਰਵਾਇਆ ਜਾ ਰਿਹਾ, ਲੱਗਦਾ ਕੋਈ ਗੱਲ ਸਿਰੇ ਲੱਗ ਸਕਦੀ ਹੈ?
ਮੈਂ ਤੁਹਾਨੂੰ ਜਿੱਦਾਂ ਪਹਿਲਾਂ ਹੀ ਦੱਸਿਆ ਕਿ ਇਹ ਪ੍ਰਸ਼ਾਸਨ ਬਹੁਤ ਜਾਤੀਵਾਦੀ ਆ। ਮੀਟਿੰਗਾਂ ਦੇ ਵਿੱਚ ਵੀ ਇਹਨਾਂ ਦਾ ਮੇਨ ਰਵੱਈਆ ਕੀ ਹੁੰਦਾ ਕਿ ਜੇ ਅਸੀਂ SC BC ਨੂੰ ਵੱਧ ਰਿਜ਼ਰਵੇਸ਼ਨ ਦੇਤੀ ਤਾਂ ਜਨਰਲ ਵਾਲੇ ਕਿੱਥੇ ਜਾਣਗੇ? ਇਹਨਾਂ ਨੂੰ ਜਾਤੀਵਾਦੀਆਂ ਨੂੰ ਇਹ ਵੀ ਨਹੀਂ ਪਤਾ ਵੀ ਜਨਰਲ ਕੋਈ ਕੈਟੇਗਰੀ ਨਹੀਂ ਹੁੰਦੀ, General is an open category. ਇਹ ਸਿੱਧਾ ਨਹੀਂ ਕਹਿੰਦੇ ਕਿ ਉਹ ਅਪਰ ਕਾਸਟ ਨੂੰ ਦੇਣਾ ਹੈ। ਤਾਂ ਇਹ ਸਮਝਦੇ ਨੇ ਕਿ ਜਿਹੜੀ ਯੂਨੀਵਰਸਿਟੀ ਹੈ ਇਹਨਾਂ ਦੀ ਜਗੀਰ ਹੈ, ਜਦ ਕਿ ਇਹ ਯੂਨੀਵਰਸਿਟੀ ਸਭ ਦੀ ਸਾਂਝੀ ਆ। ਮਤਲਬ ਇੱਕ ਯੂਨੀਵਰਸਿਟੀ ਕਿੰਨੀ ਵਧੀਆ ਹੋਏਗੀ ਜਿਹਦੇ ਵਿੱਚ ਸਾਰੇ ਭਾਈਚਾਰਿਆਂ ਦੇ ਲੋਕ ਆਉਣ ਤੇ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੋਵੇ, ਤੇ ਇੱਕ ਗੁਲਦਸਤਾ ਅਗਰ ਉਹਦੇ ਵਿੱਚ ਇੱਕੋ ਤਰ੍ਹਾਂ ਦੇ ਫੁੱਲ ਹੋਣ ਤਾਂ ਉਹ ਗੁਲਦਸਤਾ ਨਹੀਂ ਕਹਿਲਾਉਂਦਾ। ਤਰ੍ਹਾਂ ਤਰ੍ਹਾਂ ਦੇ ਫੁੱਲ ਹੋਣ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਐਡਿਕੁਏਟਲੀ ਕੀਤੀ ਜਾਵੇ ਤਾਂ ਹੀ ਯੂਨੀਵਰਸਿਟੀ ਬਿਹਤਰ ਹੋ ਸਕਦੀ ਹੈ, ਤਾਂ ਹੀ ਅਲੱਗ ਲੋਕਾਂ ਦੇ ਐਕਸਪੀਰੀਅੰਸ ਕਿਵੇਂ। ਹੁਣ ਦਲਿਤ ਲੋਕ, ਦਲਿਤ ਵਿਦਿਆਰਥੀ ਕਿੰਨੇ ਔਖੇ ਹਾਲਤਾਂ ਦੇ ਵਿੱਚੋਂ ਪੜ੍ਹ ਕੇ ਆਉਂਦਾ, ਕਿੰਨਾ ਜਾਤ ਪਾਤ ਉਹਨੂੰ ਸਹਿਣ ਕਰਨਾ ਪੈਂਦਾ, ਤਰ੍ਹਾਂ ਤਰ੍ਹਾਂ ਦੇ ਜਾਤੀ ਸੂਚਕ ਸ਼ਬਦ ਉਹਨਾਂ ਨੂੰ ਸੁਣਨੇ ਪੈਂਦੇ ਨੇ। ਉਹ ਬਹੁਤ ਔਖੀਆਂ ਹਾਲਤਾਂ 'ਚ ਯੂਨੀਵਰਸਿਟੀ ਪਹੁੰਚਦਾ। ਅਗਰ ਰਿਜ਼ਰਵੇਸ਼ਨ ਪਾਲਿਸੀ ਨਾ ਹੋਵੇ ਤਾਂ ਪਹੁੰਚ ਹੀ ਨਹੀਂ ਸਕਦਾ। 121 ਮੀਡੀਆ ਅਦਾਰਿਆਂ ਦੇ ਵਿੱਚ ਇੱਕ ਵੀ ਦਲਿਤ ਨਹੀਂ ਹੈਗਾ, ਇਹ ਤਰਾਸਦੀ ਹੈ। ਮਤਲਬ ਇਹ 2019 ਦਾ ਡਾਟਾ ਕਿ 40 ਸੈਂਟਰਲ ਯੂਨੀਵਰਸਿਟੀਆਂ ਦੇ ਵਿੱਚ ਮਤਲਬ ਜਿਹੜੇ 95% ਜਿਹੜੇ ਪ੍ਰੋਫੈਸਰਸ ਨੇ ਉਹ ਕਥਿਤ ਤੌਰ 'ਤੇ ਉੱਚ ਜਾਤੀ ਦੇ ਨੇ। ਮਤਲਬ SC supreme court ਦੇ ਵਿੱਚ 34 ਜੱਜਾਂ ਦਾ ਬੈਂਚ ਦੇ ਵਿੱਚੋਂ ਸਿਰਫ 3 SC ਜੱਜ ਨੇ। ਮਤਲਬ 2017 ਦੀ ਰਿਪੋਰਟ ਆ ਕਿ 40 ਯੂਨੀਵਰਸਿਟੀਆਂ ਦੇ ਵਿੱਚ ਇੱਕ ਵੀ OBC BC professor ਨਹੀਂ ਹੈਗਾ। ਮਤਲਬ ਇਹ ਪੂਰਾ ਜਿਹੜਾ ਪਬਲਿਕ ਇੰਸਟੀਟਿਊਸ਼ਨਸ ਨੇ ਉਹਦੇ ਵਿੱਚ ਅਪਰ ਕਾਸਟ ਦੀ, ਸੋ ਕਾਲਡ ਅਪਰ ਕਾਸਟ ਦੀ ਡੋਮੀਨੈਂਸ ਹੈ, ਤੇ ਉਹਨੂੰ ਜਦੋਂ ਉਹ ਡੋਮੀਨੈਂਸ ਦੇ ਵਿੱਚ ਬੈਠਾ ਤਾਂ ਉਹ ਜਦੋਂ ਰਿਜ਼ਰਵੇਸ਼ਨ ਦੀ ਮੰਗ ਕਰਦੇ ਉਹਨੂੰ ਤਕਲੀਫ ਹੁੰਦੀ ਆ, ਉਹਦੇ ਪੀੜਾ ਹੋਣ ਲੱਗ ਜਾਂਦੀ ਆ, ਢਿੱਡ 'ਚ ਪੀੜਾਂ ਉੱਠਦੀਆਂ ਉਹਦੇ। ਤਾਂ ਸਾਡਾ ਜਿਹੜੇ ਸਮਾਜ ਦੇ ਵਿੱਚ ਕਹਿੰਦੇ ਨੇ ਕਿ ਜਾਤ ਪਾਤ ਖਤਮ ਹੋਣਾ ਚਾਹੀਦਾ, ਕਿ ਸਭ ਦੀ ਇਕੁਅਲ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਆ, ਤਾਂ ਉਹਨਾਂ ਨੂੰ ਇਸ ਜਾਤ ਪਾਤ ਦੀ ਕੋਡ ਦੇ ਖਿਲਾਫ ਵੀ ਲੜਨਾ ਪਏਗਾ। ਇਹ ਜਿਹੜਾ ਜਾਤੀਵਾਦੀ ਪ੍ਰਸ਼ਾਸਨ ਹੈ ਇਹਦੇ ਖਿਲਾਫ ਵੀ ਉਹਨੂੰ ਆਪਣੀ ਆਵਾਜ਼ ਬੁਲੰਦ ਕਰਨੀ ਪਏਗੀ।
ਬਿਲਕੁਲ ਬਿਲਕੁਲ।
ਵਿਦਿਆਰਥੀ ਆਗੂ ਸੰਦੀਪ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਵੱਡਾ ਮਸਲਾ ਉਲਝਦਾ ਨਜ਼ਰ ਆਉਂਦਾ, ਇਸ ਦਾ ਨਿਪਟਾਰਾ ਹੋ ਸਕਦਾ ਹੈ। ਭਵਿੱਖ ਦੇ ਵਿੱਚ ਇਹ ਵੀ ਕਾਬਲੇ ਗੌਰ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਵਿਦਿਆਰਥੀਆਂ ਦਾ ਯੂਨੀਵਰਸਿਟੀ ਪ੍ਰਸ਼ਾਸਨ ਦੇ ਨਾਲ ਤਕਰਾਰ ਨਜ਼ਰ ਆਉਂਦਾ ਏ, ਇਹਦੀ ਨਜ਼ਾਤ ਕਿਸ ਤਰੀਕੇ ਦੇ ਨਾਲ ਮਿਲ ਸਕਦੀ ਹੈ। ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।